ਸਤਿ ਸ਼੍ਰੀ ਅਕਾਲ ਜੀਓ। ਮੈਂ ਅਰਸ਼ਪ੍ਰੀਤ ਕੌਰ ਸਰੋਆ, ਮੇਰਾ ਇਖ਼ਲਾਕ ਚੈਨਲ ਤੇ ਮੈਂ ਆਪ ਸਭ ਦਾ ਸਵਾਗਤ ਕਰਦੀ ਹਾਂ ਜੀ। ਅੱਜ ਮੈਂ ਆਪ ਸਭ ਨਾਲ ਇੱਕ ਕਵਿਤਾ ਸਾਂਝੀ ਕਰਨ ਜਾ ਰਹੀ ਹਾਂ। ਪੇਸ਼ ਹਨ ਉਹਦੀਆਂ ਸਤਰਾਂ। ਕਿਸੇ ਦੇ ਕੱਪੜੇ ਲਾਹੁਣਾ, ਕਿਸੇ ਦੇ ਕੱਪੜੇ ਲਾਹੁਣਾ ਕਿਹੜੀ ਵਫ਼ਾ ਦਾ ਸਬੂਤ ਹੈ? ਜੇ ਮੋਢਿਆਂ ਤੋਂ ਸਰਕਦੀ ਚੁੰਨੀ ਸੰਭਾਲ ਸਕਦੇ ਹੋ ਤਾਂ ਇਸ਼ਕ ਕਰਿਓ। ਪਿਆਰ, ਵਫ਼ਾ, ਸਤਿਕਾਰ ਤੇ ਇੱਜ਼ਤ, ਪਿਆਰ, ਵਫ਼ਾ, ਸਤਿਕਾਰ ਤੇ ਇੱਜ਼ਤ, ਇਹ ਸਭ ਭਰੋਸੇ ਨਾਲ ਹੈ। ਜੇ ਭਰੋਸਾ ਕਰ ਸਕਦੇ ਹੋ ਤਾਂ ਇਸ਼ਕ ਕਰਿਓ। ਛੋਟੇ-ਮੋਟੇ ਗੁੱਸੇ ਗਿਲੇ ਮਿਟਾ, ਰਿਸ਼ਤਿਆਂ ਦੀ ਕੁੜੱਤਣ ਦੂਰ ਕਰ, ਰਿਸ਼ਤਿਆਂ ਨੂੰ ਬਚਾਉਣ ਦਾ ਹੁਨਰ ਰੱਖਦੇ ਹੋ ਤਾਂ ਇਸ਼ਕ ਕਰਿਓ। ਚਿਹਰੇ ਦੀ ਉਦਾਸੀ, ਉਹਦੀ ਨਮੋਸ਼ੀ ਦੂਰ ਕਰ, ਜੇ ਚਿਹਰੇ ਤੇ ਖੁਸ਼ੀ ਲਿਆ ਸਕਦੇ ਹੋ ਤਾਂ ਇਸ਼ਕ ਕਰਿਓ। ਕਿਸੇ ਹੋਟਲ ਪਾਰਕ ਵਿੱਚ ਮਾਪਿਆਂ ਤੋਂ ਚੋਰੀ ਮਿਲਣ ਦੀ ਥਾਂ, ਕਿਸੇ ਹੋਟਲ ਪਾਰਕ ਵਿੱਚ ਮਾਪਿਆਂ ਤੋਂ ਚੋਰੀ ਮਿਲਣ ਦੀ ਥਾਂ ਜੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਮਿਲਣ ਦੀ ਹਿੰਮਤ ਰੱਖਦੇ ਹੋ ਤਾਂ ਇਸ਼ਕ ਕਰਿਓ। ਜੋ ਤੁਸੀਂ ਬੇਗਾਨੀ ਧੀ ਨਾਲ ਕਰਨਾ ਚਾਹੁੰਦੇ ਹੋ, ਜੋ ਤੁਸੀਂ ਬੇਗਾਨੀ ਧੀ ਨਾਲ ਕਰਨਾ ਚਾਹੁੰਦੇ ਹੋ, ਜੇ ਉਹ ਸਭ ਆਪਣੀ ਭੈਣ ਨਾਲ ਹੁੰਦਾ ਦੇਖ ਸਬਰ ਕਰ ਸਕਦੇ ਹੋ ਤਾਂ ਇਸ਼ਕ ਕਰਿਓ। ਆਪਣੇ ਆਪ ਨਾਲ ਭਾਵੇਂ ਰੁੱਸ ਜਾਇਓ, ਆਪਣੇ ਆਪ ਨਾਲ ਭਾਵੇਂ ਰੁੱਸ ਜਾਇਓ, ਪਰ ਜੇ ਰੁੱਸੇ ਨੂੰ ਮਨਾ ਸਕਦੇ ਹੋ ਤਾਂ ਇਸ਼ਕ ਕਰਿਓ। ਜੇ ਗਲਤੀ ਤੁਹਾਡੀ ਨਹੀਂ ਵੀ, ਜੇ ਗਲਤੀ ਤੁਹਾਡੀ ਨਹੀਂ ਵੀ, ਤਾਂ ਵੀ ਗਲਤੀ ਆਪਣੀ ਮੰਨ ਰਿਸ਼ਤਾ ਬਚਾਉਣ ਦਾ ਹੁਨਰ ਰੱਖਦੇ ਹੋ ਤਾਂ ਇਸ਼ਕ ਕਰਿਓ। ਜੇ ਇਸ਼ਕ ਮਜਾਜੀ ਤੋਂ ਅੱਗੇ ਵੱਧ, ਜੇ ਇਸ਼ਕ ਮਜਾਜੀ ਤੋਂ ਅੱਗੇ ਵੱਧ ਇਸ਼ਕ ਹਕੀਕੀ ਕਰ ਸਕਦੇ ਹੋ ਤਾਂ ਇਸ਼ਕ ਕਰਿਓ, ਤਾਂ ਇਸ਼ਕ ਕਰਿਓ। ਇਹ ਕਵਿਤਾ ਅੱਜ ਕੱਲ੍ਹ ਜੋ ਅਸੀਂ ਪਿਆਰ, ਮੁਹੱਬਤ, ਇਸ਼ਕ ਦੇ ਨਾਮ ਤੇ ਹੁੰਦਾ ਦੇਖਦੇ ਹਾਂ, ਉਹ ਸਭ ਬਿਆਨਣ ਦੀ ਕੋਸ਼ਿਸ਼ ਕੀਤੀ ਹੈ। ਜਿਵੇਂ ਸਰੀਰਕ ਖਿੱਚ ਨੂੰ ਹੀ ਕਈ ਵਾਰੀ ਅਸੀਂ ਪਿਆਰ, ਮੁਹੱਬਤ, ਇਸ਼ਕ ਮੰਨ ਲੈਂਦੇ ਹਾਂ। ਸਰੀਰਕ ਖਿੱਚ ਬਹੁਤ ਛੋਟੀ ਗੱਲ ਹੁੰਦੀ ਹੈ। ਇਹ ਪਿਆਰ, ਇਸ਼ਕ, ਮੁਹੱਬਤ ਬਹੁਤ ਅੱਗੇ ਦੀਆਂ ਗੱਲਾਂ ਹੁੰਦੀਆਂ ਨੇ। ਸੋ ਆਸ ਕਰਦੀ ਹਾਂ ਕਿ ਤੁਸੀਂ ਇਸ ਕਵਿਤਾ ਨੂੰ ਪਸੰਦ ਕਰੋਗੇ, ਪ੍ਰਵਾਨ ਕਰੋਗੇ। ਧੰਨਵਾਦ ਜੀ।